ਉਹ ਗੋ ਅਤਮਤਿਆ ਨਹੀਂ ਕਰ ਸਕਦਾ ਨਾ ਇਹਨੂੰ ਅਟੈਕ ਹੋ ਸਕਦਾ ਕਿਉਂਕਿ ਮਿਹਨਤ ਵੀ ਲਾਉਂਦਾ ਹੈ ਬੰਦਾ ਤਾਂ ਵਧੀਆ ਬੰਦਾ ਹੈ ਹਾਂਜੀ ਉਹਨੂੰ ਉਹਦੇ ਸੱਜਣਾ ਨੇ ਗੋਲੀ ਮਾਰੀ ਆ ਜਿਹੜੇ ਆਂਦੇ ਆ ਵੀ ਇੱਕ ਗੋਲੀ ਉਹਦੇ ਲੈਪਟਾਪ ਦੇ ਵੱਜੀ ਆ ਜੀ ਛਾਤੀ ਦੇ ਇੱਕ ਗੋਲੀ ਉਹਦੀ ਛਾਤੀ ਦੇ ਵੱਜੀ ਆ ਕਹਿੰਦੇ ਆ ਜੀ ਉਹਨੇ ਆਤਮਤਿਆ ਕੀਤੀ ਆ ਜੀ ਉਹਨੇ ਆਪਣੇ ਆਪ ਦੇ ਗੋਲੀ ਮਾਰੀ ਹੈ ਤੁਸੀਂ ਅਜ ਤੱਕ ਦੱਸੋ ਕਿਹੜੇ ਨੇ ਕਿਹੜੇ ਬੰਦੇ ਨੇ ਅਜ ਤੱਕ ਆਪਣੀ ਛਾਤੀ 'ਚ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਆ ਕੀਤੀ ਆ ਕਹਿੰਦੇ ਜਾਂ ਅਗਲਾ ਇੱਥੇ ਰੱਖਦਾ ਵਾ ਜੀ ਜੀ ਜਾਂ ਇੱਥੇ ਰੱਖਦਾ ਵੀ ਮੈਂ ਹੁਣ ਦੁਨੀਆ ਤੋਂ ਰੁਖਸਤ ਹੋਣਾ ਹਾਂ ਜੀ ਉਹਨੂੰ ਰੁਖਸਤ ਹੋਣ ਦੀ ਕੀ ਲੋੜ ਹੀ ਵੀ ਜੀ ਜੀ ਉਹ ਤੇ ਹੀ ਦਾ ਬੰਦਾ ਹੈ ਦਾ ਤੋਂ ਦਾ ਕੰਮ ਚਲੰਡਿਆ ਹੀ ਕੇਵਲ ਦਾ ਕੰਮ ਕਰਦਾ ਹੀ ਇਸ ਦੀ ਰੋਟੀ ਖਾਂਦਿਆ ਹੀ ਹਰ ਇੱਕ ਪੁਲਿਸ ਅਫਸਰ ਉਹਦੇ ਇੰਨੇ ਕੋ ਪ੍ਰੇਮੀ ਹੀ ਪੁਲਿਸ ਦਾ ਇੰਨੇ ਕੋ ਪ੍ਰੇਮੀ ਹਰ ਇੱਕ ਪੁਲਿਸ ਅਫਸਰ ਦੇ ਨਾਲ ਉਹਦੀ ਫੋਟੋ ਹੋ ਗਈ ਇਦੋਂ ਅੱਕ ਸਿੱਟੀ ਸ਼ਾਮ ਤੱਕ ਵੀ ਉਹ ਮਿਲਿਆ ਹੋਊਗਾ ਕਿੱਥੋਂ ਦੀ ਵਾਰਦਾਤ ਹੈ ਇਹ ਇਹ ਗਲੀ ਨੰਬਰ 6 ਬਟਾਲਾ ਰੋਡ ਦੀ ਵੱਲ ਕਿਦਾਂ ਦੀ ਗੱਲ ਹੈ ਜੀ ਇਹ ਮੰਗਲਵਾਰ ਰਾਤ ਦੀ ਗੱਲ ਆ ਤੇ ਪਹਿਲਾਂ ਉਹਨਾਂ ਐਂਬੂਲੈਂਸ ਮੰਗਾਈ ਆ ਐਂਬੂਲੈਂਸ ਮਗਾ ਕੇ ਮੁੜ ਕੇ ਵਾਸ ਮੋੜਤੀ ਨਹੀਂ ਜੀ ਅਟੈਕ ਹੋਇਆ ਜੀ ਇਹਨੂੰ ਉਹ ਬੰਦਾ ਸਾਰਾ ਠੀਕ ਆ ਕੋਈ ਗੱਲ ਨਹੀਂ ਐਂਬੂਲੈਂਸ ਕਿੰਨਾ ਵੱਲੋਂ ਮਗਾਈ ਜਾ ਰਹੀ ਹੈ ਗੋਲੀ ਕਿੰਨਾ ਵੱਲੋਂ ਚਲਾਈ ਜਾ ਰਹੀ ਜਿਹੜੇ ਉਹਦੀ ਉਹ ਹੁਣੋਂ ਆਂਦੇ ਜੀ ਉਹਨੇ ਆਤਮ ਹੱਤਿਆ ਕੀਤੀ ਆ ਪਿਸਟਲ ਜਿਹੜੇ ਬੰਦੇ ਦਾ ਲਿਆ ਹੋਆ ਉਹ ਪ੍ਰਿੰਸ ਬਾਹਰ ਹੁੰਦੀ ਪਹਿਲਾਂ ਹੁਣ ਬਬਲੂ ਬਾਹਰ ਹੋ ਗਈ ਆ ਉਹਦਾ ਪਿਸਟਲ ਹੀ ਲੋਕਾਂ ਦੇ ਪਿਸਟਲ ਸਾਰਿਆਂ ਦੇ ਜਮਾ ਨੇ ਲਾਇਸੈਂਸੀ ਰਵਾਲ ਰਵਾਲਵਰ ਪਿਸਟਲ ਸਭ ਕੁਝ ਜਮਾ ਨੇ ਕਿਉਂਕਿ ਚੂਣ ਜਾਬਤਾ ਲੱਗਾ ਜੀ ਜੀ ਕਿ ਫਿਰ ਉਹਦਾ ਪਿਸਤਲ ਉਹ ਕਿਦਾਂ ਮੰਗ ਕੇ ਲੈ ਗਿਆ ਜੀ ਉਹ ਹੈ ਜੀ ਉਹ ਮੇਰਾ ਪਿਸਤਲ ਮੇਰਾ ਲੈ ਜਣਾ ਦਾ ਹੀ ਤੇ ਪਹਿਲਾਂ ਲੈ ਜਣਾ ਤੇ ਪਹਿਲਾਂ ਕਿਉਂ ਨਹੀਂ ਹਤ ਮੈਂ ਤੇ ਕੀਤੀ ਨਹੀਂ ਆ ਕੀ ਆ ਜਾ ਰਿਹਾ ਕੀ ਲੈ ਕੇ ਜਾਂਦਾ ਬਬਲੂ ਵੱਲੋਂ ਜਦੋਂ ਕਿ ਇੱਥੇ 306 ਦਾ ਪਰਚਾ ਲਿਖਵਾਤਾ ਵਾ ਪੂਰੀ ਜਨਾਨੀ ਦੇ ਪਰਚਾ ਦੇਤਾ 306 ਦਾ ਤੇ ਨਿਰਹਾ ਹੀ ਤਕਾ ਹੁੰਦਾ ਕਸੇ ਟੈਂਸਾ ਸੇਦਾ ਪਰਚਾ ਕੀਤਾ ਗਿਆ ਜੀ ਇਹਨਾਂ ਵਾਂਗ ਹਾਂ ਜਦੋਂ ਕਿ 300 ਦੂ ਦਾ ਪਰਚਾ ਬੰਦਾ ਵਾ ਜੀ ਬੰਦੇ ਤੇ ਬਣਦਾ ਜਿਹੜੇ ਬੰਦੇ ਨੇ ਪਿਸਤਲ ਜਿਹਦੇ ਬੰਦੇ ਦਾ ਪਿਸਤਲ ਹੀ ਸੀ ਜੀ ਇਹਨਾਂ ਦਾ ਆਪ ਦਾ ਘਰ ਸੀ ਜੀ ਕਿਰਾਏ ਤੇ ਰਹਿੰਦੇ ਸੀ ਇੱਕ ਬਬਲੂ ਕਿਰਾਏ ਤੇ ਹੀ ਬਬਲੂ ਦੇ ਘਰ ਕਿਰਾਏ ਤੇ ਰਹਿੰਦਾ ਸੀ ਬਬਲੂ ਦੇ ਘਰ ਹੀ ਕਿਰਾਏ ਤੇ ਰਹਿੰਦਾ ਹੀ ਜੀ ਉਹਨਾਂ ਨੇ ਦੋ ਤਿੰਨ ਘਰ ਬਣਾਏ ਸੀ ਕਿਰਾਏ ਦੇ ਵੀ ਤੇ ਬਾੜ ਵੀ ਆ ਉਹਨਾਂ ਦੇ ਤੇ ਉਹਨੇ ਉਹਦੀ ਭੈਣ ਆ ਇਹ ਇਹਨਾਂ ਨੂੰ ਵੀ ਇੱਕੋ ਗੱਲ ਦਸੀਆ ਭੈਣ ਜੀ ਤੁਸੀਂ ਦੱਸੋ ਘੱਟੀ 12 ਵਜੇ ਗੋਲੀ ਮਾਰੀ ਜੀ ਤੇ ਮੁੰਡਾ ਨਾਮ ਮੇਰੀ ਭਾਬੀ ਹੈਗੀ ਹੈ ਹਾਂ ਜੀ ਕਿਹਨ ਦੀ ਗੱਲ ਹੈ ਇਹ ਮੰਗਲਵਾਰ ਰਾਤ ਦੀ ਗੱਲ ਹੈ ਆਪਾਂ ਪਾਜੀ ਬੁੱਧਵਾਰ ਦਿਨੇ ਜਦੋਂ 4 ਵਜੇ ਉੱਥੇ ਥਾਣੇ ਰਿਪੋਰਟ ਦਿੱਤੀ ਆਪਾਂ ਜੀ ਹਾਂ ਜੀ ਪਾਜੀ ਮੇਰੇ ਸਾਲੇ ਨੂੰ ਗੋਲੀ ਮਾਰਤੀ ਆ ਤੇ ਪੁਲਸ ਵਾਲੇ ਉੱਥੇ ਤਿੰਨ ਬੈਠੇ ਸੀ ਉਹਨਾਂ ਨੇ ਮਾਰਿਆ ਲਿਖਿਆ ਸਾਨੂੰ ਕਹਿੰਦੇ ਇੱਥੇ ਪਹੁੰਚ ਜਾ ਮੇਰਾ ਬੇਟਾ ਠੀਕ ਨਹੀਂ ਆਪਾਂ ਇੱਥੇ ਨਹੀਂ ਆਏ ਰਾਤ ਆਪਾਂ ਸੱਸ ਆਪਣੀ ਲੈ ਕੇ ਵੀ ਹਸਪਤਾਲ ਚਲੇ ਗਏ ਮੈਂ ਕਿਉਂਕਿ ਉਹਦੀ ਵੀ ਤਵੀਰ ਠੀਕ ਨਹੀਂ ਆਪਣੇ ਬੇਟੇ ਦਾ ਖੂਨ ਵੇਖ ਕੇ ਉਹ ਡਰ ਗਈ ਸੀ ਉਹਨਾਂ ਦੇ ਬੀਬੀ ਸੁਆਦ ਜਤਾ ਪਾ ਜੀ ਕਿ ਮਾਤਾ ਹੁਣ ਵੀ 47 ਹੈ ਸਰ ਤੁਹਾਨੂੰ ਕੱਲ ਵੀ ਕਹ ਰਹੇ ਕਿ ਮਾਤਾ ਦਾ ਚਲੋ ਆਪਾਂ ਇਲਾਜ ਕਰਾ ਦਨੇ ਤੁਸੀਂ ਰਾਜੀ ਨਾਮਾ ਕਰ ਲੋ ਤੇ ਆਪਾਂ ਤੇ ਭੁੱਲ ਗਏ ਸੀ ਸਰ ਫਿਰ ਰਾਜੀ ਨਾਮਾ ਕਰ ਲੋ ਸਾਡੇ ਮੇਰੇ ਸਾਲੇ ਤੇ ਪ੍ਰੈਸ਼ਰ ਪੁੰਦੇ ਕਿ ਉਹਨੂੰ ਵੀ ਮਾਰ ਮੋਰ ਦਵਾਵਾਂਗੇ ਅੰਜ ਕਰਦਾਂਗੇ ਉੰਜ ਕਰਦਾਂਗੇ ਕੀ ਕਰ ਲੋਗੇ ਦੀ ਰਾਜੀਨਾਮਾ ਕਰਨ ਨੂੰ ਤੁਹਾਨੂੰ ਫੋਨ ਕਰਦਾ ਇੱਥੇ ਆਇਆ ਸੀ ਸਰ ਕੱਲ ਮੁੰਡੇ ਕਹਿੰਦੇ ਤੇਰੀ ਸੱਸ ਦਾ ਇਲਾਜ ਕਰਾ ਦੰਨੇ ਅੱਛਾ ਜੀ ਤੁਸੀਂ ਕੀ ਮੰਗ ਕਰਦੇ ਆ ਆਪਾਂ ਤੇ ਸਾਰੇ ਇਨਸਾਫ ਚਾਹੀਦਾ ਹੋ ਕੋਈ ਨਹੀਂ ਮੁੰਡੇ ਦਾ ਕੀ ਨਾਮ ਸੀ ਸੋਨੂ ਸੋਨੂ ਕੱਲ ਨਾ ਇੱਕ ਰਜਨੀ ਨਾਮ ਦੀ ਔਰਤ ਵਾਈਫ ਆਫ ਮੋਹਨ ਉਹ ਮੇਰੇ ਕੋਲ ਆਈ ਸੀ ਵੀ ਉਹਦੇ ਭਰਾ ਸੋਨੂ ਜਿਹੜਾ ਕਿ ਆਰਤੀ ਲੜਕੀ ਨਾਲ ਸ਼ਾਦੀशुदा ਵਾ ਉਹਨੇ ਆਪਣੀ ਜਨਾਨੀ ਦੇ ਨਾਲ ਗਲਤ ਰਿਲੇਸ਼ਨ ਦੇ ਸੱਕਦੇ ਆਧਾਰ ਤੇ ਇੱਕ ਲੜਾਈ ਝਗੜੇ ਦੌਰਾਨ ਕਿਸੇ ਦੇ ਪਿਸਟਲ ਦੇ ਨਾਲ ਗੋਲੀ ਚਲਾ ਲਈ ਐ ਔਰ ਡੈਥ ਹੋ ਗਈ ਸੀ ਉਦੀ ਖਬਰ ਉਹਨਾਂ ਨੂੰ ਵੀ ਦਿੱਤੀ ਗਈ ਸੀ ਇਹਨਾਂ ਨੂੰ ਵੀ ਲੇਕਿਨ ਇਹਨਾਂ ਨੇ ਬਾਅਦ ਵਿੱਚ ਜਦੋਂ ਸੰਸਕਾਰ ਤੇ ਗਏ ਨੈਕਸਟ ਡੇ ਨਾ ਇਹਨਾਂ ਨੂੰ ਸੰਸਕਾਰ ਤੇ ਸ਼ਾਮਲ ਕੀਤਾ ਗਿਆ ਔਰ ਨਾ ਹੀ ਇਹਨਾਂ ਨੂੰ ਕਿਸੇ ਕੋਈ ਰਸ ਰਸਿ ਕਰਿਆਵਲ ਸ਼ਾਮਲ ਕੀਤਾ ਗਿਆ ਜਿਹਦੇ ਆਧਾਰ ਤੇ ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਡਿਸਕਲੋਜ਼ ਵੀ ਵਧਿਆ ਤੇ ਨਾ ਕੋਈ ਥਾਣੀ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਨਾ ਹੀ ਕੋਈ 112 ਨਾਲ ਤੱਕ ਮਿਲਣ ਕੀਤੀ ਗਈ ਸੀ ਇਹਨਾਂ ਵੱਲੋਂ ਜੀ ਜਦੋਂ ਇਹ ਮੇਰੇ ਕੋ ਆਏ ਮੈਂ ਤਸਦੀਕ ਕੀਤੀ ਇਹਨਾਂ ਦਾ ਬਿਆਨ ਕਲਮੰਦ ਕੀਤਾ ਬਿਆਨ ਕਲਮੰਦ ਕਰਨ ਤੋਂ ਬਾਅਦ ਵਿੱਚ ਜਿਹੜੀ ਆਰਤੀ ਨਾਮ ਦੀ ਲੜਕੀ ਸੀ ਜਿਹਦੇ ਨਾਲ ਸੋਨੂੰ ਸ਼ਾਦੀ ਸ਼ੋਦਾ ਸੀ ਉਹਦੇ ਤੇ ਖਿਲਾਫ ਪਲਾਸਿਕ ਬਬਲੂ ਦੇ ਖਿਲਾਫ ਜੋ ਇਹਨੇ ਬਿਗਾਇਆ ਉਹਦੇ ਪਿਸਟਲ ਨਾਲ ਗੋਲੀ ਚੱਲੀ ਹੈ ਉਹਦੇ ਖਿਲਾਫ 306 ਮਕਦਮਾ ਨੰਬਰ 81 ਜਿਹੜੀ ਕੱਲ੍ਹ ਵੀਤੀ 19 ਨੂੰ ਜਿਹੜਾ ਦਰਜ ਕੀਤਾ ਗਿਆ ਅਦੀਨ ਤਾਰਾ 306 ਠੀਕ ਹੈ ਦੋਸਤੋ 1 34 ਆਈਪੀਸੀ 25 24 ਜਨਵਾਰ ਸੱਚ ਚੋਂ ਜਾਤਾ ਲੱਗੇ ਹੋਣ ਦੇ ਬਾਵਜੂਦ ਬੱਬੂ ਦਾ ਜਿਹੜਾ ਲਾਈਸੈਂਸ ਹਥਿਆਰ ਜਮਾਨੀ ਸੀ ਕਰਵਾਇਆ ਹੈ ਜੀ ਉਹ ਉਹਦੀ ਰਿਹੈਸਟ੍ਰੀ ਹੈ ਇਲਾਕਾ ਥਾਣਾ ਮੁਕੰਪੁਰੇ ਦੇ ਵਿੱਚ ਹੀ ਸਾਰੇ ਮੁਖ ਅਫਸਰ ਥਾਣਾ ਵੱਲੋਂ ਪਲੱਸ ਮਾਨਯੋਗ ਡੀਸੀ ਸਾਹਿਬ ਵੱਲੋਂ ਮਾਨਯੋਗ ਸੀਗੀ ਸਾਹਿਬ ਵੱਲੋਂ ਜਿਹੜੀਆਂ ਹਦਾ ਦਿੱਤੀਆਂ ਗਈਆਂ ਆਲ ਓਵਰ ਸਿਟੀਜ਼ਨਸ ਨੂੰ ਜਿੰਨਾਂ ਕੋਲ ਲਾਇਸੈਂਸੀ ਹਥਿਆਰ ਨਹੀਂ ਉਹ ਹਸਲਾ ਜਮ੍ਹਾਂ ਕਰਾਉਣ ਉਹਨੇ ਹਸਲਾ ਨਹੀਂ ਜਮ੍ਹਾਂ ਕਰਾਇਆ ਜਿਹਦੇ ਵਿੱਚ ਉਹਦੀ ਨਗਹਿਲੀ ਬੰਦੀ ਉਹਦਾ ਲਾਇਸੈਂਸ ਕੈਂਸਲ ਕਰਨ ਬਾਰੇ ਵਕਫਾ ਚ ਲਿਖਿਆ ਜਾ